ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਜੀ। ਇਹ ਡਿਜ਼ਾਈਨ ਆਪਣਾ ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ। ਇੱਕ ਸਲਾਈ ਸਿੱਧੀ ਸਾਈਡ ਤੋਂ ਔਰ ਇੱਕ ਸਲਾਈ ਉਲਟੀ ਸਾਈਡ ਤੋਂ ਪੈਂਦੀ ਇਸ ਡਿਜ਼ਾਈਨ ਨੂੰ ਬਣਾਉਣ ਲਈ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਜੀ ਔਰ ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ 5 ਦੇ ਮਲਟੀਪਲ ਕੁੰਡੇ ਲੈਣੇ ਆ ਜੀ, ਪਲੱਸ 4 ਕੁੰਡੇ ਐਕਸਟਰਾ ਲੈਣੇ, ਇੱਕ ਕੁੰਡਾ ਐਕਸਟਰਾ ਫਸਟ ਉੱਪਰ ਰੱਖਣਾ, ਤਿੰਨ ਕੁੰਡੇ ਐਕਸਟਰਾ ਆਪਾਂ ਲਾਸਟ ਉੱਪਰ ਰੱਖਣੇ ਆ। ਇਹਨਾਂ ਤਿੰਨ ਕੁੰਡਿਆਂ ਵਿੱਚੋਂ ਦੋ ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਆ ਔਰ ਇੱਕ ਕੁੰਡਾ ਐਕਸਟਰਾ ਰੱਖਣਾ। ਫਸਟ ਸਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇੱਕ ਸਲਾਈ ਆਪਾਂ ਐਕਸਟਰਾ ਕੁੰਡਾ ਬੁਣਾਈ ਕਰ ਰਹੇ ਹਾਂ, ਇੱਕ ਸਲਾਈ ਸਲਿੱਪ ਕਰ ਰਹੇ ਹਾਂ ਜੀ। ਇਸ ਤੋਂ ਅੱਗੇ ਦੋ ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਆ। ਦੋ ਕੁੰਡੇ ਉਲਟੇ ਬੁਣਾਈ ਕਰਕੇ ਥ੍ਰੈਡ ਬਾਹਰਲੀ ਸਾਈਡ ਕਰਨਾ, ਇੱਕ ਕੁੰਡਾ ਸਲਿੱਪ ਕਰਨਾ। ਇੱਕ ਕੁੰਡਾ ਸਲਿੱਪ ਕਰਨ ਦੇ ਬਾਅਦ ਦੋ ਕੁੰਡੇ ਇਕੱਠੇ ਲੈਣੇ, ਇਹਨਾਂ ਨੂੰ ਸਿੱਧੇ ਬੁਣਾਈ ਕਰ ਦੇਣਾ। ਫਿਰ ਇਹਨਾਂ ਵਿੱਚੋਂ ਫਸਟ ਕੁੰਡਾ ਆਪਾਂ ਸਲਿੱਪ ਕਰ ਦੇਣਾ ਔਰ ਸੈਕਿੰਡ ਕੁੰਡਾ ਸਿਲਾਈ ਉੱਪਰ ਰੱਖ ਕੇ ਇੱਕ ਕੁੰਡਾ ਸਿੱਧਾ ਇਸ ਦਾ ਬੁਣਾਈ ਕਰ ਦੇਣਾ। ਇਹਨਾਂ ਤਿੰਨ ਕੁੰਡਿਆਂ ਦੇ ਆਪਾਂ ਤਿੰਨ ਕੁੰਡੇ ਬੁਣਾਈ ਕੀਤੇ ਆ ਜੀ। ਫਸਟ ਕੁੰਡਾ ਐਕਸਟਰਾ ਇਸ ਨੂੰ ਛੱਡ ਕੇ ਬਾਕੀ ਇਹ ਪੰਜ ਕੁੰਡਿਆਂ ਦਾ ਪੈਟਰਨ ਹੈ। ਇਹੀ ਪੰਜ ਕੁੰਡਿਆਂ ਦਾ ਪੈਟਰਨ ਆਪਾਂ ਸਿੱਧੀ ਸਾਈਡ ਦੇ ਵਿੱਚ ਰਿਪੀਟ ਕਰਦੇ ਜਾਣਾ ਜੀ। ਦੋ ਕੁੰਡੇ ਉਲਟੇ ਬੁਣਾਈ ਕਰਨੇ ਆ, ਤਿੰਨ ਕੁੰਡਿਆਂ ਉੱਪਰ ਆਪਾਂ ਡਿਜ਼ਾਈਨ ਪਾਉਣਾ, ਇੱਕ ਕੁੰਡਾ ਸਲਿੱਪ ਕਰਨਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰਨਾ। ਇਹਨਾਂ ਵਿੱਚੋਂ ਫਸਟ ਵਾਲਾ ਕੁੰਡਾ ਸਲਿੱਪ ਕਰਕੇ ਲਾਸਟ ਵਾਲੇ ਕੁੰਡੇ ਨੂੰ ਫੇਰ ਸਿੱਧਾ ਬੁਣਾਈ ਕਰ ਦੇਣਾ ਇਸ ਤਰ੍ਹਾਂ। ਦੋ ਕੁੰਡੇ ਉਲਟੇ, ਤਿੰਨ ਕੁੰਡਿਆਂ ਉੱਪਰ ਡਿਜ਼ਾਈਨ, ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਆਪਣਾ। ਇਹੀ ਪੰਜ ਕੁੰਡਿਆਂ ਦਾ ਡਿਜ਼ਾਈਨ ਆਪਾਂ ਫਸਟ ਸਲਾਈ ਸਿੱਧੀ ਸਾਈਡ ਦੇ ਵਿੱਚ ਰਿਪੀਟ ਕਰਦੇ ਜਾਣਾ। ਦੋ ਕੁੰਡੇ ਉਲਟੇ ਬੁਣਾਈ ਕਰਨੇ ਆ। ਦੋ ਕੁੰਡੇ ਉਲਟੇ ਬੁਣਾਈ ਕਰਨ ਦੇ ਬਾਅਦ ਇੱਕ ਕੁੰਡਾ ਸਲਿੱਪ ਕਰ ਲੈਣਾ ਜੀ। ਇਸ ਤੋਂ ਅੱਗੇ ਦੋ ਕੁੰਡਿਆਂ ਦੇ ਆਪਾਂ ਇੱਕ ਕੁੰਡਾ ਬੁਣਾਈ ਕਰ ਦੇਣਾ। ਫਸਟ ਵਾਲਾ ਕੁੰਡਾ ਸਲਾਈ ਤੋਂ ਸਲਿੱਪ ਕਰਕੇ ਦੂਸਰੇ ਕੁੰਡੇ ਨੂੰ ਸਿੱਧਾ ਕੁੰਡਾ ਬੁਣਾਈ ਕਰ ਦੇਣਾ। ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬੁਣਾਈ ਕਰ ਲੈਣੇ ਆ। ਲਾਸਟ ਉੱਪਰ ਦੋ ਕੁੰਡੇ ਉਲਟੇ ਬੁਣਾਈ ਕਰਕੇ ਇੱਕ ਕੁੰਡਾ ਐਕਸਟਰਾ ਇਸ ਨੂੰ ਆਪਾਂ ਸਲਿੱਪ ਕਰ ਲੈਣਾ। ਦੂਸਰੀ ਸਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਦੇਣੀ ਹੈ। ਇਸ ਤੋਂ ਅੱਗੇ ਦੋ ਕੁੰਡੇ ਸਿੱਧੇ ਬੁਣਾਈ ਕਰਨੇ ਆ। ਜੋ ਕੁੰਡੇ ਆਪਾਂ ਸਿੱਧੀ ਸਾਈਡ ਦੇ ਵਿੱਚ ਉਲਟੇ ਬੁਣਾਈ ਕੀਤੇ ਸੀ ਜੀ, ਉਲਟ ਸਾਈਡ ਦੇ ਵਿੱਚ ਸਿੱਧੇ ਬੁਣਾਈ ਕਰਨੇ ਆ।
ਅੱਗੇ ਤਿੰਨ ਕੁੰਡੇ ਆ ਗਏ ਆਪਣੇ ਡਿਜ਼ਾਈਨ ਵਾਲੇ, ਇਹਨਾਂ ਵਿੱਚੋਂ ਇੱਕ ਕੁੰਡਾ ਸਲਿੱਪ ਕਰ ਲੈਣਾ ਪਹਿਲਾਂ, ਦੂਸਰੇ ਦੋ ਕੁੰਡਿਆਂ ਨੂੰ ਆਪਾਂ ਇਕੱਠੇ ਲੈ ਲੈਣਾ ਉਲਟੀ ਸਾਈਡ ਨੂੰ, ਇੱਕ ਕੁੰਡਾ ਬੁਣਾਈ ਕਰ ਦੇਣਾ। ਫਸਟ ਵਾਲਾ ਕੁੰਡਾ ਆਪਾਂ ਸਲਿੱਪ ਕਰ ਦੇਣਾ ਇਹਨਾਂ ਚੋਂ, ਦੂਸਰੇ ਕੁੰਡੇ ਨੂੰ ਫੇਰ ਉਲਟਾ ਬੁਣਾਈ ਕਰਕੇ ਤਿੰਨ ਕੁੰਡਿਆਂ ਤੇ ਤਿੰਨ ਕੁੰਡੇ ਬੁਣਾਈ ਕਰ ਲੈਣੇ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਸਲਿੱਪ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਉਲਟੀ ਸਾਈਡ ਨੂੰ, ਫਸਟ ਵਾਲਾ ਕੁੰਡਾ ਸਲਿੱਪ ਕਰ ਦੇਣਾ, ਸੈਕਿੰਡ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਤਰ੍ਹਾਂ ਹੀ ਆਪਾਂ ਇਹ ਪੰਜ ਕੁੰਡਿਆਂ ਦਾ ਪੈਟਰਨ ਉਲਟੀ ਸਾਈਡ ਦੇ ਵਿੱਚ ਰਿਪੀਟ ਕਰਦੇ ਜਾਣਾ ਜੀ। ਇੱਕ ਕੁੰਡਾ ਸਲਿੱਪ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ, ਇੱਕ ਕੁੰਡਾ ਆਪਾਂ ਫਿਰ ਸਿਲਾਈ ਉੱਪਰ ਰੱਖਣਾ, ਇਸ ਦਾ ਉਲਟਾ ਕੁੰਡਾ ਬੁਣਾਈ ਕਰ ਦੇਣਾ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਸਲਿੱਪ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ, ਲਾਸਟ ਵਾਲਾ ਕੁੰਡਾ ਸਿਲਾਈ ਉੱਪਰ ਰੱਖ ਕੇ ਇਸ ਨੂੰ ਉਲਟਾ ਬੁਣਾਈ ਕਰ ਦੇਣਾ। ਪੰਜ ਕੁੰਡਿਆਂ ਦਾ ਪੈਟਰਨ ਇਹੀ ਰਿਪੀਟ ਕਰਦੇ ਜਾਣਾ ਉਲਟ ਸਾਈਡ ਦੇ ਵਿੱਚ। ਲਾਸਟ ਉੱਪਰ ਦੋ ਕੁੰਡੇ ਆਪਣੇ ਸਿੱਧੇ ਬੁਣਾਈ ਹੋਣਗੇ ਜੀ, ਇੱਕ ਕੁੰਡਾ ਐਕਸਟਰਾ ਇਸ ਨੂੰ ਆਪਾਂ ਸਲਿੱਪ ਕਰ ਲਵਾਂਗੇ। ਇਸ ਤਰ੍ਹਾਂ ਜੀ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਫਸਟ ਸਿਲਾਈ ਤੋਂ ਰਿਪੀਟ ਕਰਦੇ ਜਾਣਾ ਜੀ। ਬਹੁਤ ਹੀ ਸੋਹਣਾ ਉੱਭਰਿਆ ਉੱਭਰਿਆ ਜਿਹਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।